ਫਿਲੌਰ ਸ਼ਹਿਰ ਵਿੱਚ ਉਸ ਸਮੇਂ ਮਾਹੌਲ ਖਰਾਬ ਹੋ ਗਿਆ ਜਦੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇਸ ਝਗੜੇ ਦੌਰਾਨ ਇੱਕ ਨੌਜਵਾਨ ਨੂੰ ਗੋਲੀ ਲੱਗਣ ਦੀ ਵੀ ਸੂਚਨਾ ਮਿਲੀ ਹੈ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਲੁਧਿਆਣਾ ਦੇ ਡੀਐਮਸੀ ਵਿਖੇ ਰੈਫਰ ਕਰ ਦਿੱਤਾ। ਜ਼ਖਮੀ ਨੌਜਵਾਨ ਦੀ ਪਹਿਚਾਣ ਸੰਜੂ ਮਸੀਹ ਪੁੱਤਰ ਕਾਲੂ ਮਸੀਹ ਵਾਸੀ ਮਲਾਹਾ ਉੱਚੀ ਘਾਟੀ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੋਲੀ ਲੱਗਣ ਨਾਲ ਜ਼ਖਮੀ ਹੋਏ ਨੌਜਵਾਨ ਦੀ ਮਾਸੀ ਦੇ ਲੜਕੇ ਨੇ ਦੱਸਿਆ ਕਿ ਉਹ ਮਾਨਯੋਗ ਅਦਾਲਤ ਵਿੱਚ ਕਿਸੇ ਕੇਸ ਦੀ ਤਾਰੀਖ ਭੁਗਤ ਕੇ ਘਰ ਵਾਪਸ ਜਾ ਰਹੇ ਸਨ ਕਿ ਮੁਹੱਲਾ ਮਿੱਠਾ ਖੂਹ ਵਿਖੇ ਪਹਿਲਾਂ ਤੋਂ ਮੌਜੂਦ ਦੂਸਰੀ ਧਿਰ ਦਾ ਲੜਕਾ ਸ਼ਿਵਾ ਪੁੱਤਰ ਸਤਪਾਲ ਨੇ ਉਹਨਾਂ ਉੱਪਰ ਗੋਲੀ ਚਲਾ ਦਿੱਤੀ, ਜਿਸ ਨਾਲ ਸੰਜੂ ਦੇ ਗੋਲੀ ਲੱਗ ਗਈ, ਜਦਕਿ ਉਸ ਨੇ ਭੱਜ ਕੇ ਆਪਣੀ ਜਾਨ ਬਚਾਈ।
ਦੋ ਕਿਸੇ ਤਰੀਕਾ ਸੀ ਮੇਰੀ, ਮੇਰੇ ਭਰਾ ਦੀ ਤੇ ਸਾਡੇ ਚਾਰ ਪੰਜ ਜਣੇ, ਕਾਲੀ ਵੀ ਮੇ- ਮੇਰੇ ਨਾਲ ਹੀ, ਉਹ ਵੀ ਮੇਰੇ ਕੇਸਵਾਰ ਸੀ।
ਹਾਂ, ਹਾਂਜੀ। ਹੂੰ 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 ਹੂੰ
ਅਸੀਂ ਚਾਰ ਜਣੇ ਤਰੀਕਾ ਤੇ ਆਏ, ਤਰੀਕ ਤੋਂ ਤਰੀਕਾ ਪਵਾ ਕੇ ਅਸੀਂ ਇਹ ਮਿੱਠੇ ਮਿੱਠੇ ਖੂਹ ਲੈ ਜਾਂਦੇ ਪਏ ਸੀ। ਜਦੋਂ ਅਸੀਂ ਮਿੱਠਾ ਖੂਹ ਜਦੋਂ ਜਾਣ ਲੱਗੇ ਨਾ, ਉੱਥੇ ਸ਼ਿਵੇ ਦੇ ਘਰ ਦੇ ਮੂਹਰੇ ਸ਼ਿਵੇ ਦੀ ਮਾਂ ਫਟਾਫਟ ਨਿਕਲ ਕੇ ਸਾਡੇ ਘਰ ਮੂਹਰੇ ਹੋ ਗਈ।
ਜੀ ਜੀ। ਹੂੰ ਹੂੰ ਹੂੰ
ਮੂਹਰੇ ਹੋ ਕੇ ਉਹਨੇ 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 ਮੇਰਾ ਗਲਾਮਾ ਫੜ ਲਿਆ।
ਹਾਂ ਹਾਂ
ਗਲਾਮਾ ਫੜਿਆ ਜਦੋਂ ਮਤਲਬ ਮੈਂ ਗੋਲੀ ਸ਼ਿਵੇ ਨੇ ਜਦੋਂ ਲੋਡ ਕਰਕੇ ਗੋਲੀ ਮੇਰੇ ਮਾਰ ਲੱਗਾ, ਮੈਂ ਮੇਰਾ ਭਰਾ ਮੇਰੇ ਮੂਹਰੇ ਹੋ ਗਿਆ, ਉਹਦੇ ਲੱਕ ਤੇ ਗੋਲੀ ਵੱਜੀ ਆ।
ਹੂੰ ਹੂੰ ਕਿੱਥੇ ਗਿਆ ਉਹ?
ਤੇ ਉਹ ਸ਼ਿਵਾ ਉੱਥੇ ਘਰ ਹੀ ਆ, ਉਹਦੇ ਉਹਦੇ ਲੱਕ ਤੇ ਗੋਲੀ ਵੱਜੀ।
ਹਾਂ ਹਾਂ
ਤੇ ਉਹ ਜਦੋਂ ਅਸੀਂ ਜਦੋਂ ਨੱਠੇ ਸੀ, ਨਾਲੇ ਕਾਲੀ ਨੂੰ ਫੜ ਲਿਆ ਉਹਨਾਂ ਨੇ। ਕਾਲੀ ਨੂੰ ਉੱਤੇ ਉੱਥੇ ਫੜਿਆ, ਕਾਲੀ ਦੀ ਕਾਫੀ ਮਾਰਕੁੱਟ ਹੋਈ ਆ ਜੀ।
ਹੂੰ ਹੂੰ ਅੱਛਾ, ਗੋਲੀ ਚਲਾਈ ਕਿਹਨੇ ਆ?
ਕਾਲੀ, ਹਾਂਜੀ, ਸ਼ਿਵੇ ਨੇ ਜੀ।
ਚਲਾਈ ਕਿਹਨੇ ਗੋਲੀ? ਸ਼ਿਵੇ ਨੇ। ਤੁਹਾਡ
ਸ਼ਿਵੇ ਨੇ ਪਹਿਲਾਂ ਵੀ ਵੀਡੀਓ ਵੀ ਅਸੀਂ ਦਿੱਤੀ ਸ਼ਿਵੇ ਦੀ, ਅਸੀਂ ਅਸਲੇ ਫੜੇ ਹੋਏ ਸੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂ ਹਾਂ ਹੂੰ
ਸਾਡੇ ਬਾਰੇ ਇਹ ਮਾੜਾ ਮਾੜਾ ਕਿਤੇ ਦਬਕਾ ਹੀ ਮਾਰ ਦਈਦਾਗਾ, ਕੋਈ ਮਾੜਾ ਥੱਪੜ ਹੀ ਮਾਰਦੇ ਆ, ਪੂਰੀ ਮਿਲਟਰੀ ਸਾਡੇ ਘਰ ਪਹੁੰਚ ਜਾਂਦੀ ਆ।
ਹੁਣ ਕਿਹਦੇ ਕਿਹਦੇ ਲੱਗੀ ਗੋਲੀ?
ਮੇਰੇ ਭਰਾ ਦੇ ਲੱਗੇ, ਸੰਜੂ ਦੇ ਜੀ।
ਓਕੇ ਓਕੇ ਹਾਂ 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 ਹਾਂ
ਲੱਕ ਤੇ ਵੱਜੀ ਆ ਜੀ, ਸਾਡੇ ਕੋਲ ਵੀਡੀਓ ਵੀ ਉਹਦੀ ਗੋਲੀ ਵੱਜੀ ਹੋਈ ਦੀ। ਦੋ ਗੋਲੀਆਂ ਚਲਾਈਆਂ, ਇੱਕ ਉਹਦੇ ਲੱਕ ਤੇ ਵੱਜੀ ਆ, ਦੂਸਰਾ ਮਤਲਬ ਕੰਧ ਤੇ ਵੱਜੀ, ਉੱਤੇ ਉੱਥੇ ਵੱਜੀ ਹੋਈ ਗੋਲੀ।
ਹਾਂ ਹਾਂ Okay okay.
ਪਹਿਲਾਂ ਵੀ ਦੋ ਤਿੰਨ ਵਾਰੀ ਕਿਹਾ ਸ਼ਿਵੇ ਕੋਲ, ਕੋਈ ਕਾਰਵਾਈ ਨਹੀਂ ਕੀਤੀ ਜੀ।
ਅਸੀਂ ਤਰੀਕ ਦੇਖ ਕੇ ਆ ਰਹੇ ਸੀ, ਬੀਜੇ ਦੇ ਮਾਰਨ ਨੂੰ ਫਿਰਦਾ ਸੀ ਗੋਲੀ, ਮੈਂ ਪਿੱਛੇ ਮੋਟਰਸਾਈਕਲ ਤੇ ਬੈਠਾ ਸੀ।
ਹਾਂ ਹਾਂ ਫੇਰ?
ਉਹਨਾਂ ਨੇ ਘੱਟ ਨਹੀਂ ਕੀਤੀ, ਕੱਢ ਕੇ ਫਟਾਫਟ ਸ਼ੁਰੂ ਕਰ ਦਿੱਤੀਆਂ ਮਾਰਨੀਆਂ ਧੜਾ ਧੜ।
ਫੇਰ ਕੌਣ ਸੀਗਾ, ਕਿਹਨੇ ਮਾਰੀਆਂ?
ਬੰਦਾ ਵੀ ਇੱਕ ਇੱਕ ਸ਼ਿਵਾ, ਸ਼ਿਵੇ ਦਾ ਚਾਚਾ ਸੀ, ਤਾਇਆ ਸੀ ਇੱਕ ਬੁੜਾ ਜਿਹਾ, ਤੇ ਬਾਕੀ ਮੁੰਡੇ ਸੀ ਤਿੰਨ ਚਾਰ।
ਹਾਂ। ਹੂੰ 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 ਹੂੰ
ਉਹਦੀ ਉਹਦੀ ਮਾਂ ਵੀ, ਉਹਦੀ ਮਾਂ ਵੀ ਸੀ, ਉਹਦੀ ਭੈਣ ਵੀ ਸੀ।
ਹਾਂ ਹਾਂ ਗੱਲ ਕੀ ਹੋਈ, ਕਿਹੜੀ ਗੱਲੋਂ ਹੋਈ ਲੜਾਈ?
ਚਾਚੇ ਭਾਈ ਸਾਨੂੰ ਦੇਖ ਕੇ ਬਸ ਉਹਨੇ ਕੱਢ ਲਈਆਂ,
ਹਾਂ
ਰੰਜੇ ਚੱਲਦੇ ਨੇ।
ਸਾਨੂੰ ਦੇਖ ਕੇ ਕੱਢ ਲਈਆਂ ਉਹਨੇ।
ਹਾਂ ਹਾਂ।
ਲੰਘੇ ਲੰਘੇ ਜਾਂਦਿਆਂ ਤੇ ਉਹਨਾਂ ਨੇ ਮਾਰ ਬਸ।
ਪਹਿਲਾਂ ਵੀ ਤਿੰਨ ਚਾਰ ਵਾਰਦਾਤਾਂ ਹੋਈਆਂ ਸਾਡੇ ਤੇ।
ਉਧਰ ਦੂਸਰੇ ਪਾਸੇ ਗੋਲੀ ਚਲਾਉਣ ਵਾਲੇ ਸ਼ਿਵਾ ਦੀ ਮਾਤਾ ਤਾਰਾ ਰਾਣੀ ਨੇ ਦੱਸਿਆ ਕਿ ਵਿਜੇ ਮਸੀਹ ਨੇ ਪਹਿਲਾਂ ਵੀ ਸਾਡੇ ਘਰ ਤੇ ਹਮਲਾ ਕਰਕੇ ਸ਼ਿਵਾ ਦੀ ਕੁੱਟਮਾਰ ਕੀਤੀ ਸੀ। ਉਹਨਾਂ ਗੋਲੀ ਚਲਾਉਣ ਦੀ ਗੱਲ ਤੇ ਕਿਹਾ ਕਿ ਸੰਜੂ ਉੱਪਰ ਗੋਲੀ ਉਸ ਦੇ ਸਾਥੀ ਵਿਜੇ ਨੇ ਹੀ ਚਲਾਈ ਹੈ।
ਅੱਜ ਭਰਾਵਾ ਸਾਡੇ ਸਾਢੇ ਗਿਆਰਾਂ ਵਜੇ ਦੀ ਗੱਲ ਆ। ਇਹ ਸਾਡੇ ਮੈਂ ਇੱਥੇ ਮੁੰਡੇ, ਮੈਂ ਉੱਪਰ ਕੱਪ ਝਾੜੂ ਫੇਰਦੀ ਸੀਗੀ ਤੇ ਹਾਲੇ ਮੁੰਡਾ ਇੱਥੋਂ ਨਿਕਲ ਕੇ ਗਿਆ ਆ ਮੇਰਾ ਸ਼ਿਵਾ, ਤੇ ਉਹ ਬਾਹਰ ਹੈ ਨਾ ਰੌਲਾ ਪੈਂਦਾ ਸੀਗਾ, ਅੱਗੇ ਸ਼ਿਵੇ ਨੂੰ ਮਾਰ ਗਏ, ਸ਼ਿਵੇ ਨੂੰ ਮਾਰ ਗਏ। ਅੱਗੇ ਸ਼ਿਵੇ ਤੇ ਗੋਲੀਆਂ ਦੀ ਆਵਾਜ਼ ਸੁਣੀ, ਮੈਂ ਭੱਜ ਕੇ ਮੈਂ ਕਿਹਾ ਭਾਬੀ ਸ਼ਿਵੇ ਆਪਣੇ ਨੂੰ ਮਾਰ ਗਏ ਆ, ਗੋਲੀਆਂ ਚੱਲਦੀਆਂ ਦੀ ਮੈਂ ਆਵਾਜ਼ ਸੁਣੀ ਆ। ਜਦੋਂ ਮੈਂ ਦੇਖਿਆ ਵੀ ਜੋਜੀ ਦਾ ਮੁੰਡਾ ਪਿਸਟਲ ਦੇ ਨਾਲ ਫਾਇਰ ਕਰਦਾ ਪਿਆ ਸੀਗਾ ਤੇ ਮੇਰੇ ਮੁੰਡੇ ਨੂੰ ਉਹਨਾਂ ਨੇ ਤਿੰਨਾਂ ਜਣਿਆਂ ਥੱਲੇ ਢਾਇਆ ਸੀ ਵੀ ਸਾਡਾ ਮਹੱਲੇ ਨੂੰ ਮਹੱਲਾ ਫਟਾਫਟ ਭੱਜ ਕੇ ਆਇਆ, ਉਹਨਾਂ ਨੂੰ ਫੜਿਆ। ਫੜ ਕੇ ਬਾਅਦ ਵਿੱਚੋਂ ਫਿਰ ਅਹ ਉਹਨਾਂ ਦੇ ਮੋਟਰਸਾਈਕਲ ਵੀ ਅਸੀਂ ਖੋਏ ਦੇਖਿਆ। ਫਿਰ ਬਾਅਦ ਵਿੱਚ ਉਹਨਾਂ ਨੇ ਮੇਰੇ ਮੁੰਡੇ ਨੂੰ ਉਹ ਤੱਕਰ ਮਾਰਦੇ ਗਏ, ਘੜੀਸ ਕੇ ਲੈ ਕੇ ਗਏ। ਬਸ ਇਹੀ, ਮੇਰੇ ਕੋਲ ਬਿਆਨ ਨਹੀਂ ਦੇ ਹੁੰਦੇ।
ਇਸ ਮੌਕੇ ਗੱਲਬਾਤ ਕਰਦਿਆਂ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਸੰਜੂ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਡੀਐਮਸੀ ਲੁਧਿਆਣਾ ਵਿਖੇ ਰੈਫਰ ਕੀਤਾ ਗਿਆ ਹੈ।
ਕੀ ਮਾਮਲਾ ਸਾਰਾ?
ਹਾਂਜੀ, ਇੱਕ ਕੋਈ ਸਾਡੇ ਕੋਲ ਗਨ ਸ਼ਾਟ ਇੰਜਰੀ ਦਾ ਪੇਸ਼ੈਂਟ ਆਇਆ। ਪੇਸ਼ੈਂਟ ਦਾ ਨਾਮ ਹੈਗਾ ਸੰਜੂ ਸਨ of ਕਾਲਾ ਮਸੀਹ। ਉਹਦੇ ਪੇਟ ਦੇ ਵਿੱਚ ਗੋਲੀ ਲੱਗੀ ਹੈ ਤੇ ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਕ੍ਰਿਟੀਕਲ ਹੈ, ਇਸ ਕਰਕੇ ਉਹਨੂੰ ਰੈਫਰ ਕਰਤਾ ਜਲੰਧਰ।
ਇਹ ਕਿੱਥੇ ਦਾ ਕੁਝ ਪਤਾ ਲੱਗਾ ਸਰ?
ਇਹ ਹੈਗਾ ਮੁੰਡਾ ਉੱਚੀ ਘਾਟੀ ਦਾ, ਵਾਰਡ ਨੰਬਰ ਦਸ ਫਿਲੌਰ।
ਅੱਛਾ ਜੀ, ਤੇ ਹੁਣ ਰੈਫਰ ਕਰ ਦਿੱਤਾ ਉਹਨੂੰ?
ਹਾਂਜੀ, ਜਲੰਧਰ ਰੈਫਰ ਕਰਾਂਗੇ। ਉਹਦੇ ਪੇਟ ਦੇ ਵਿੱਚ ਗੋਲੀ ਹੈਗੀ, ਐਕਸਰੇ ਕਰਵਾ ਕੇ ਦੇਖਿਆ, ਗੋਲੀ ਅੰਦਰ ਹੀ ਹੈ ਉਹਦੇ ਪੇਟ ਦੇ ਵਿੱਚ।
ਠੀਕ ਹੈ।
ਫਿਲਹਾਲ ਫਿਲੌਰ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਸੱਚਾਈ ਹੋਈ, ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੁਣ ਪਤਾ ਲੱਗਾ ਸਾਨੂੰ ਗੋਲੀ ਚੱਲੀ, ਇੱਥੇ ਮੌਕੇ 'ਤੇ ਪਹੁੰਚੇ ਹਾਂ। ਮੌਕੇ 'ਤੇ ਤਹਿਕੀਕਾਤ ਕੀਤੀ ਜਾ ਰਹੀ ਹੈ।
ਹਾਂਜੀ। ਹਾਂਜੀ।
ਜੋ ਵੀ ਹਾਲਾਤ ਹੋਣਗੇ, ਤੁਹਾਨੂੰ ਦੱਸ ਦਿਆਂਗੇ।
ਕਿੰਨੇ ਇੰਜਰਡ ਹੋਏ ਚ?
ਚੈੱਕ ਹੀ
ਅ, ਕੀ ਕੀਤਾ ਉਹਨਾਂ ਨੇ, ਰੈਫਰ ਕਰਤਾ?
ਟਾਈਮ ਵਾਸਤੇ ਜਲੰਧਰ ਸ਼ਹੀਦ ਸਿਵਲ ਹਸਪਤਾਲ।
ਉੱਥੇ ਲੱਗੇ ਸੀਸੀਟੀਵੀ ਕੈਮਰੇ ਆ ਜੋ ਚੈਕਿੰਗ ਹੋ ਰਹੀ ਹੈ ਕੀ ਲਾ?
ਉਹ ਵੀ ਹੋਰ ਹੀ ਚੈਕਿੰਗ ਆ ਰਹੀ, ਸੀਸੀਟੀਵੀ ਫੁਟੇਜ ਮਿਲਦੀ।
Okay okay, thank.
ਦੋਸ਼ੀ ਦਾ ਪਤਾ ਲੱਗਾ ਹੀ ਕੌਣ ਹੈ?
ਅਜੇ ਨਹੀਂ ਪਤਾ ਲੱਗਾ ਕੁਛ ਵੀ।